ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ, ਆਸਾ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਮੋਟਰਸਾਈਕਲ ਦੀ ਖੋਲ੍ਹੀ ਆ ਸੀਟ। ਸੀਟ ਖੋਲ੍ਹਣ ਦਾ ਕਾਰਨ ਇਹ ਆ, ਇਹਦੀ ਨਾ ਜਿਵੇਂ ਆਪਣੇ ਸੀਟ ਆ ਨਾ ਬਣਤਰ ਆ, ਆਹ ਚੀਜ਼ ਤੋਂ ਇੱਥੋਂ ਸੀਟ ਛੋਟੀ ਆ, ਆਹ ਜਗ੍ਹਾ ਤੋਂ ਜਦ ਆਪਾਂ ਬਹਿੰਦੇ ਹਾਂ ਕੰਫਰਟੇਬਲ ਨਹੀਂ ਐ ਬਹਿੰਦੇ ਹੈਗੇ ਪੂਰੇ। ਤੇ ਇਹ ਆਪਾਂ ਸੀਟ ਪੱਟ ਲਈ, ਆਹ ਇਹਦੇ ਸਟੈਪਲਾਈਜ਼ਰ ਕੱਢ ਲਿਆ ਆਪਾਂ ਸਾਰੀ ਪੇਚਕਸ ਦੇ ਨਾਲ, ਤੇ ਇੱਧਰ ਲੱਗੇ ਹੁੰਦੇ ਨੇ ਇਹ। ਹੁਣ ਆਪਾਂ ਇੱਥੇ ਨਾ ਫੋਮ ਧਰਾਂਗੇ, ਹੁਣ ਆਹ ਚੀਜ਼ਾਂ ਦੇ ਸਾਈਡਾਂ 'ਤੇ, ਸਾਈਡਾਂ 'ਤੇ ਵੀ ਧਰਾਂਗੇ, ਇੱਥੇ ਗੱਭੇ ਵੀ ਧਰਾਂਗੇ, ਵੀ ਮਾੜਾ ਉੱਚਾ ਹੋ ਜਾਵੇ। ਫੋਮ ਸੋਫਟ ਤਾਂ ਬਹੁਤ ਆ ਦੇਖੋ। ਤੇ ਇਹ ਜਦ ਇੱਥੇ ਬਹਿੰਦੇ ਆ ਕਵਰ ਕਵਰ ਥੋੜ੍ਹਾ ਹਾਰਡ ਆ ਇਹ, ਵੀ ਇੱਦਾਂ ਆਪਾਂ ਨੂੰ ਫੀਲ ਨਹੀਂ ਹੁੰਦਾ ਹੈਗਾ। ਚਲੋ ਕੋਈ ਨਹੀਂ, ਹੁਣ ਆਪਾਂ ਪ੍ਰੋਪਰ ਐਨ ਇਹਦੀ ਸ਼ੇਪ ਦੇ ਕੇ ਨਾ ਵੀ ਨਾਲ ਆਪਾਂ ਫੋਮ ਜੋੜ ਦੇਣੀ ਆ। ਫੋਮ ਆਪਣੀ ਲਿਆਂਦੀ ਪਈ ਆ, ਤੇ ਜੋੜਨੀ ਆਪਾਂ ਇੱਥੋਂ ਤੋਂ ਆ ਫਰੰਟ ਤੱਕ, ਆਪਾਂ ਇੱਥੋਂ ਮੂਹਰੇ ਜੋੜਨੀ ਆ। ਆਹ ਚੀਜ਼ਾਂ ਜਿਹੜੀਆਂ ਛੋਟੀਆਂ ਨੇ ਨਾ, ਆਹ ਵੀ ਇੱਥੋਂ ਤੋਂ ਲੱਗ ਕੇ ਇੱਥੋਂ ਐ, ਆਹ ਦੇਖੋ ਜੀ, ਆਹ ਸਿੱਧੀ ਆ, ਇੱਥੇ ਟੋਆ ਨਾ, ਇੱਥੋਂ ਆਪਾਂ ਸਿੱਧੀ ਲਿਆਵਾਂਗੇ, ਇੱਥੋਂ ਐਂ ਬਾਹਰ ਨੂੰ ਕੱਢ ਕੇ ਇੱਥੇ ਲਿਆਉਣੀ ਆ ਨੁੱਕਰ 'ਤੇ। ਐਵੇਂ ਹੀ ਇੱਧਰ ਵੀ ਜਿਹੜੀ ਇੱਥੋਂ ਚੀਜ਼ ਆ ਛੋਟੀ ਹੋ ਗਈ, ਇਹ ਚੌੜੀ ਕਰ ਦੇਣੀ ਆ। ਅਤੇ ਇੱਕ ਇੱਥੋਂ ਨਾ ਗੋਲਾਈ ਥੱਲੇ ਨੂੰ ਢਲਦੀ ਆ, ਅਤੇ ਇੱਥੋਂ ਆਪਾਂ ਇੰਨੀ ਜਗ੍ਹਾ 'ਤੇ ਫੋਮ ਲਾਉਣੀ ਆ, ਇੱਧਰੋਂ ਸਿਰੇ ਤੱਕ ਥੱਲੇ ਤੱਕ ਇਹ ਫੋਮ ਲਾਉਣੀ ਆ ਸਾਰੀ 'ਚ। ਅਤੇ ਤੁਹਾਨੂੰ ਦਿਖਾਵਾਂਗੇ ਆਪਾਂ ਫੋਮ ਲਾ ਕੇ। ਕਵਰ ਆਪਾਂ ਲਾ ਲਿਆ, ਇਹ ਕਵਰ ਤਾਂ ਫਿਲਹਾਲ ਸਹੀ ਆ, ਦੁਬਾਰਾ ਇਹੀ ਪਾਵਾਂਗੇ ਆਪਾਂ। ਬਾਕੀ ਇੱਕ ਗੱਲ ਹੋਰ ਆ, ਜਿਵੇਂ ਨਾ ਸਪਲੈਂਡਰਾਂ ਦੀ ਸੀਟ ਆ, ਸਾਰੇ ਮੇਰੇ ਵੀਰ 'ਚ ਧਿਆਨ ਦਿਓ, ਇਹਨਾਂ ਦੀ ਸੀਟ ਕੈੜੀ ਆ। ਕੈੜੀ ਹੋਣ ਦਾ ਕਾਰਨ ਇਹੀ ਆ ਵੀ ਇਹਦਾ ਜਿਹੜਾ ਕਵਰ ਆ ਥੋੜ੍ਹਾ ਕਵਰ ਆ ਕੈੜਾ, ਵੀ ਇਹ ਸੋਫਟ ਕਰ ਲਓ ਕਵਰ ਤੁਸੀਂ, ਫਿਰ ਸਹੀ ਰਹੂ ਕੰਮ। ਹਾਂਜੀ, ਫੋਮ ਆਪਾਂ ਵੱਢ ਲਈ, ਅਤੇ ਇੱਥੋਂ ਨਾ ਆਪਾਂ ਇੰਨੀ ਜਗ੍ਹਾ 'ਤੇ ਫੋਮ ਧਰ ਦੇਣੀ ਆ। ਜਿਹੜੀਆਂ ਸਾਈਡਾਂ ਨੇ, ਸਾਈਡਾਂ 'ਤੇ ਆਪਾਂ ਟੁਕੜਾ ਵੱਢ ਲਿਆ, ਇਹ ਆਪਾਂ ਇੰਨਾ ਸੈਂਟਰ 'ਚ ਵੱਢ ਕੇ ਇਹ ਦੋਵੇਂ ਪਾਸੇ ਇੱਥੇ ਲਾਉਣਾ ਸਾਈਡਾਂ 'ਤੇ, ਠੀਕ ਆ ਜੀ। ਆਹ ਚੀਜ਼ਾਂ 'ਤੇ ਵੀ ਇੱਥੋਂ ਮਾੜੀ ਚੌੜਾਈ ਹੋ ਜਾਵੇ ਸੀਟ 'ਤੇ। ਅਤੇ ਉਹ ਜਿਹੜਾ ਵੱਡੀ ਸ਼ੀਟ ਆ ਉਹ ਆਪਾਂ ਇੱਧਰ ਉੱਪਰ ਦੀ ਧਰ ਦੇਣੀ ਆ ਸਾਰੀ ਜੀ, ਅਤੇ ਉਹਦੇ ਨਾਲ ਇੱਥੇ ਨਾ ਆਪਣੀ ਸਪੋਰਟ ਬਣ ਜੂਗੀ, ਮਾੜੀ ਸੀਟ ਚੌੜੀ ਹੋ ਜੂ, ਬਹਿਣਾ ਸੌਖਾ ਰਹੂਗਾ। ਅਤੇ ਆਹ ਆਪਾਂ ਇੱਧਰੋਂ ਦੱਬ ਕੇ ਵਿੱਚ ਜੋੜਤਾ। ਬਾਕੀ ਇਹਦੇ ਖੂੰਜੇ ਖਾਂਜੇ ਆਪਾਂ ਨੂੰ ਐਨ ਪੂਰਾ ਇੱਧਰੋਂ ਟੇਪਰ ਕਰਨੀ ਪੈਣੀ ਆ ਸਾਰੀ, ਵੀ ਐਨ ਪ੍ਰੋਪਰ ਬਰਾਬਰ ਵਿਛ ਜਾਵੇ, ਵੀ ਆਪਾਂ ਨੂੰ ਜੋੜ ਨਾ ਦਿਖੇ। ਸਾਈਡਾਂ ਤੋਂ ਟੇਪਰ ਕਰਨੀ ਪੈਣੀ ਆ ਵੀ ਸਾਈਡਾਂ ਤੋਂ ਜੋੜ ਨਾ ਦਿਖੇ। ਉਹ ਆਪਾਂ ਤੁਹਾਨੂੰ ਪ੍ਰੋਪਰ ਦਿਖਾਵਾਂਗੇ, ਵੀਡੀਓ ਆਪਾਂ ਪਲੇ ਕਰਾਂਗੇ ਕੰਟੀਨਿਊ, ਵੀ ਸਾਰੀ ਕਿਵੇਂ ਮੜ੍ਹਨੀ ਆ, ਕਿਵੇਂ ਕੀ ਕਰਨਾ, ਉਹ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦਿਖਾਵਾਂਗੇ। ਅਤੇ ਆਹ ਆਪਾਂ ਸਟੈਪਲਾਈਜ਼ਰ ਲਿਆਂਦਾ, ਤੇ ਵਧੀਆ ਚੀਜ਼ ਇਹ। ਉਹ ਤੋਂ ਪੁੱਛਿਆ ਸੀਗਾ ਵੀ ਜਾਣੀ ਫੋਰਸ ਵਧੀਆ ਇਹਦੀ, ਵੀ ਇੱਦਾਂ ਟੁੱਟਣ ਵਾਲਾ ਕੰਮ ਹੈ ਨਹੀਂ। ਹਾਂਜੀ, ਹੁਣ ਆਪਾਂ ਲੱਗਿਆ ਤੇ ਫੋਮ ਭਰਨ। ਇੱਦਾਂ ਮਿਲਦਾ ਆਪਾਂ ਟੁਕੜਾ ਕੱਟ ਲਿਆ ਪੂਰਾ। ਪਹਿਲਾਂ ਇਹਨੂੰ ਜੋੜ ਕੇ ਫਿਰ ਇੱਥੋਂ ਬਾਅਦ 'ਚ ਆਪਾਂ ਵੱਢ ਦਾਂਗੇ। ਹਾਂਜੀ, ਆਹ ਲਓ ਜੀ, ਆਪਣਾ ਜੁੜ ਗਿਆ ਕਵਰ ਫੋਮ। ਹੁਣ ਇਹਨੂੰ ਆਪਾਂ ਦੇਵਾਂਗੇ ਸ਼ੇਪ। ਜਿੱਥੋਂ ਨਹੀਂ ਜੁੜਿਆ ਜਾਂ ਕੱਚ ਰਹਿ ਗਈ, ਉੱਥੇ ਆਪਾਂ ਦੁਬਾਰਾ ਆਹ ਲਾ ਦਾਂਗੇ ਗਮ, ਕਿਉਂਕਿ ਜਦ ਆਪਾਂ ਨਾ ਇਹਦੇ ਉੱਤੇ ਬਲੇਡ ਫੇਰਨਾ ਤਾਂ ਇਹਨੇ ਪੱਟੀ ਜਾਣਾ ਨਹੀਂ ਵੀ। ਉਹ ਤੋਂ ਪਹਿਲਾਂ ਆਪਾਂ ਨੂੰ ਪ੍ਰੋਪਰ ਐਨ ਪੂਰੀ ਫਿਟਿੰਗ ਚਾਹੀਦੀ ਹੈ ਇਹਦੀ। ਦੇਖਾਂਗੇ ਆਪਾਂ ਬਲੇਡ ਨਹੀਂ, ਜੇ ਸ਼ਾਇਦ ਗਰਮ ਕਰਕੇ ਆਪਣਾ ਬਲੇਡ ਚੱਲ ਗਿਆ ਨਾ, ਤਾਂ ਆਪਾਂ ਇੱਥੋਂ ਗਰਮ ਕਰਕੇ ਫੇਰ ਦੇਣਾ ਬਲੇਡ, ਵੀ ਇਹਦੇ ਨਾਲ ਪ੍ਰੋਪਰ ਵੱਢਿਆ ਜਾਵੇ। ਵੱਢਣੀ ਆਪਾਂ ਪ੍ਰੋਪਰ ਆ ਵੀ ਸ਼ੇਪ ਆਉਣ ਲਿਆਉਣ ਨੂੰ। ਹਾਂਜੀ, ਆਪਣਾ ਫੋਮ ਲਾਉਣ ਦਾ ਕਾਰਨ ਪਤਾ ਕੀ ਸੀਗਾ? ਇਹਦਾ ਨਾ ਜਿਹੜੀ ਆ ਫਰੰਟ ਵਾਲੀ ਸੀਟ ਆ, ਇੱਥੋਂ ਆਹ ਚੀਜ਼ਾਂ ਨੇ, ਇਹ ਉੱਪਰੋਂ ਛੋਟੀ ਆ, ਠੀਕ ਆ ਜੀ। ਇਹ ਆਪਾਂ ਨੂੰ ਥੋੜ੍ਹੀ ਚੌੜਾਈ 'ਤੇ ਚਾਹੀਦੀ ਸੀ। ਇਹ ਆਪਣੇ ਜਿਵੇਂ ਕਹਿਣ ਕਹਿਣ ਦਾ ਭਾਵ ਨਾ ਆਪਣੇ ਪੱਟਾਂ ਨੂੰ ਸਪੋਰਟ ਘੱਟ ਮਿਲਦੀ ਆ ਇਹਦੀ। ਵੀ ਹੁਣ ਇਹ ਪ੍ਰੋਪਰ ਕੋਈ ਵੀ ਜਿਵੇਂ ਬੀ ਐਸ ਸਿਕਸ ਦੇ ਸਪਲੈਂਡਰਾਂ ਦੀ ਹੈ ਸੀਟ ਨਾ, ਇਹ ਚੀਜ਼ ਦੀ ਇੱਥੋਂ ਪ੍ਰੋਬਲਮ ਆਉਂਦੀ ਆ, ਅਤੇ ਤਾਂ ਕਰਕੇ ਆਪਾਂ ਫੋਮ ਰੱਖੀ ਆ। ਹੁਣ ਇੱਥੋਂ ਆਹ ਚੀਜ਼ ਆਪਾਂ ਵੱਢ ਦੇਣੀ ਆ ਪ੍ਰੋਪਰ, ਐਂ ਸ਼ੇਪ ਦੇ ਦੇਣੀ ਆ ਇਹਨੂੰ, ਅਤੇ ਇੱਥੋਂ ਮਾੜੀ ਮਾੜੀ ਰਗੜਾਂਗੇ ਆਹ ਚੀਜ਼, ਇੰਨੀ ਇੰਨੀ ਰਗੜ ਦੇਣੀ ਆਪਾਂ ਥੱਲੇ ਥੱਲੇ, ਵੀ ਇਹਦੇ ਨਾਲ ਪੂਰੀ ਥੋੜ੍ਹੀ ਗੋਲਾਈ ਜਿਹੀ ਬਣ ਜਾਵੇ, ਕਿਉਂਕਿ ਆਹ ਦੂਜੀ ਸੀਟ ਤੋਂ ਆਪਾਂ ਨੀਵੀਂ ਰੱਖਣੀ ਹੈ ਨਾ ਮੂਹਰਲੀ ਸੀਟ, ਵੀ ਉਹ ਚੀਜ਼ ਆਪਾਂ ਲੁੱਕ ਦੇਣੀ ਆ ਨਾ ਇੱਦਾਂ ਸਾਈਡ ਤੋਂ, ਵੀ ਉਹ ਲੁੱਕ ਆਵੇ ਆਪਣੀ। ਬਾਕੀ ਰਹਿੰਦੀ ਖੂੰਹਦੀ ਸੈਟਿੰਗ ਆਪਣੀ ਕਵਰ ਦੇ ਨਾਲ ਆ ਜਾਣੀ ਆ। ਜੇ ਆਪਾਂ ਕਵਰ ਰੱਖਾਂਗੇ ਤਾਂ ਇੱਥੋਂ ਮਾੜਾ ਦੱਬ ਦਾਂਗੇ ਜਾਂ ਖਿੱਚ ਪਾ ਦਾਂਗੇ ਉੱਦਾਂ ਕਵਰ 'ਤੇ। ਤੁਹਾਨੂੰ ਦਿਖਾਵਾਂਗੇ ਟੋਟਲ ਸਾਰੀ ਵੀਡੀਓ ਕਿਹੜੀ ਚੀਜ਼ ਕਿੱਦਾਂ ਕਿਵੇਂ ਤਿਆਰ ਹੋਈ ਆ।
ਫੋਮ ਆਪਣੀ ਲੱਗ ਗਈ, ਇਹਨੂੰ ਥੋੜ੍ਹੀ ਥੋੜ੍ਹਾ ਟਾਈਮ ਸੁੱਕ ਲੈਣ ਦਿੰਦੇ ਹਾਂ, ਫੇਰ ਆਪਾਂ ਸੁੱਕ ਕੇ ਤੁਹਾਨੂੰ ਦਿਖਾਵਾਂਗੇ ਆਪਾਂ ਸ਼ੇਪ ਕਿਵੇਂ ਆਉਂਦੀ ਆ। ਸਲੋਸ਼ਨ ਲਾ ਕੇ ਨਾ ਆਪਾਂ ਆਲੇ ਦੁਆਲੇ ਆਹ ਦੇਖੋ ਜੀ ਰੈਪ ਕਰਤਾ ਇਹਨੂੰ, ਕਿਉਂਕਿ ਨਾ ਰੈਪ ਕਰਨ ਦੇ ਨਾਲ ਜਿਹੜੇ ਨਾਲ ਇੱਥੋਂ ਕਿਨਾਰੀ ਉੱਠੂਗੀ ਨਹੀਂ। ਹੁਣ ਇਹਨੂੰ ਸੁੱਕ ਲੈਣ ਦੀਏ, ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਵੱਢ ਕੇ ਆਲੇ ਦੁਆਲੇ ਦੇਖੋ ਮਾੜਾ ਮਾੜਾ ਵੱਢ ਲਿਆ ਸੀਗਾ, ਇੱਦਾਂ ਵੱਢ ਕੇ ਇਹਨੂੰ ਸ਼ੇਪ ਦੇਣੀ ਆ ਪ੍ਰੋਪਰ। ਅਤੇ ਸ਼ੇਪ ਦੇ ਕੇ ਫਿਰ ਇਹਦੇ ਉੱਤੇ ਦੀ ਆਪਾਂ ਫੇਰ ਆਪਾਂ ਜਿਹੜਾ ਹੁੰਦਾ ਆਪਣਾ ਸਲੋਸ਼ਨ ਜਿਹਾ ਇਹ ਲਾ ਦਾਂਗੇ, ਕਿਉਂਕਿ ਨਾ ਫਿਰ ਆਹ ਤੇੜਾ ਨਹੀਂ ਛੱਡੂ। ਜਿਵੇਂ ਆਹ ਫੋਮ ਆ ਵੀ ਆਪਣੀ ਇੱਥੇ ਖੁੱਲੂਗੀ ਨਹੀਂ ਇਹ, ਵੀ ਇਹਦੇ ਉੱਤੇ ਮਾੜਾ ਮਾੜਾ ਲਾਉਣਾ, ਕਿਉਂਕਿ ਆਹ ਸੀਟ ਦੇ ਉੱਤੇ ਲੱਗਿਆ ਹੁੰਦਾ ਪਹਿਲਾਂ, ਇਹ 'ਤੇ ਲੱਗਿਆ ਹੋਇਆ। ਠੀਕ ਆ ਜੀ। ਹਾਂਜੀ, ਆਹ ਅੱਧੀ ਸੀਟ ਆਪਣੀ ਹੋ ਗਈ ਤਿਆਰ। ਆਹ ਫੋਮ ਰੱਖ ਕੇ ਨਾ ਆਪਾਂ ਐਨ ਕਰਤੀ ਸ਼ੇਪ ਬਣਾਤੀ। ਇੱਥੋਂ ਆਹ ਆਲੇ ਦੁਆਲੇ ਇੱਧਰੋਂ ਵੱਢ ਕੇ ਰਗੜਤੀ। ਆਹ ਇੰਨਾ ਟੁਕੜਾ ਆਪਾਂ ਰੱਖ ਲਿਆ ਉੱਚਾ, ਇਹ ਤਾਂ ਰੱਖ ਲਿਆ, ਇੱਥੋਂ ਸੀਟ ਆਪਾਂ ਚੌੜੀ ਕਰਨੀ ਸੀਗੀ, ਇੱਥੋਂ ਆਪਣੀ ਜ਼ਿਆਦਾ ਮੋਟੀ ਹੋ ਗਈ ਸੀ, ਇਹ ਆਪਾਂ ਪਤਲੀ ਕਰਤੀ। ਆਹ ਥੋੜ੍ਹੀ ਹੋਰ ਪਤਲੀ ਕਰਨੀ ਹੈ ਇੱਥੋਂ, ਅਤੇ ਕਿਉਂਕਿ ਆਹ ਥੋੜ੍ਹੀ ਮੋਟੀ ਆ, ਆਹ ਸਾਈਡ ਆਪਣੀ ਪਤਲੀ ਆ। ਇੱਧਰੋਂ ਸੇਮ ਉਹੀ ਪ੍ਰੋਜੈਕਟ ਇੱਧਰ ਰੱਖਿਆ ਹੋਇਆ ਇੰਨਾ ਟੁਕੜਾ, ਅਤੇ ਆਹ ਚੀਜ਼ਾਂ ਹੋਰ ਰਗੜਨੀਆਂ ਨੇ ਉੱਪਰ ਆਪਾਂ ਇੱਥੇ ਥੋੜ੍ਹੀ ਥੋੜ੍ਹੀ ਹੋਰ ਰਗੜਨੀ ਆ, ਆਹ ਮੂਹਰਿਓਂ ਆਹ ਚੁੰਝ ਰਗੜਨੀ ਆ ਅਜੇ। ਹਾਂਜੀ, ਆਹ ਆਪਾਂ ਐਨ ਕਰਤੀ ਸੈੱਟ, ਅਤੇ ਆਹ ਥੋੜ੍ਹੀ ਇੱਥੇ ਰਹਿ ਗਈ, ਇੱਥੇ ਆਪਾਂ ਲਾਉਣੀ ਆ ਹਜੇ, ਦਿੰਦੇ ਹਾਂ ਸਫਾਈ ਇਹਨੂੰ, ਜਾਣੀ ਐਨ ਵੱਢ ਕੇ ਆਪਾਂ ਐਨ ਸੈੱਟ ਕਰ ਲਈ। ਹੁਣ ਇਹਦੀ ਸਫਾਈ ਰਹਿੰਦੀ ਦੇਣਾ, ਇਹਦੀ ਸਫਾਈ ਦੇਵਾਂਗੇ ਹੁਣ। ਅਤੇ ਆਹ ਸਾਈਡ ਆਪਣੀ ਸਹੀ ਆ, ਬਾਕੀ ਚੌੜਾਈ ਐਨ ਪੂਰੀ ਸੈੱਟ ਆ। ਤੁਹਾਨੂੰ ਬਣਾ ਕੇ ਦਿਖਾਉਂਦੇ ਹੁਣ ਆਪਾਂ। ਲਓ ਜੀ, ਸੀਟ ਆਪਣੀ ਹੋ ਗਈ ਤਿਆਰ। ਆਹ ਦੇਖੋ ਐਨ ਨੁੱਕਰ ਇੱਥੋਂ ਇੱਥੋਂ ਥੱਲੇ ਉਤਰਦੀ ਆ, ਇੱਥੋਂ ਆਹ ਗੋਲਾਈ ਦੇ ਵਿੱਚ ਘੁੰਮ ਕੇ ਸਿੱਧੀ ਇੱਥੇ, ਸੇਮ ਇੱਦਾਂ ਹੀ ਇੱਧਰੋਂ ਇੱਥੋਂ ਐਂ ਘੁੰਮਦੀ ਆ ਗੋਲਾਈ ਦੇ ਵਿੱਚ ਸਿੱਧੀ। ਹੁਣ ਜਿਹੜੀ ਆ ਉੱਠਵੀਂ ਜਿਹੀ ਦਿਖਦੀ ਆ, ਇਹ ਹੁਣ ਆਪਾਂ ਸਫਾਈ ਕਰਨੀ ਆ ਇਹਦੀ। ਅਤੇ ਆਹ ਉਰੇ ਮਾੜਾ ਟੁਕੜਾ ਆਪਾਂ ਧਰਿਆ, ਇੱਥੋਂ ਮਾੜਾ ਫਰਕ ਪੈ ਗਿਆ ਸੀ ਇਹਦਾ, ਮੈਨੂੰ ਸਹੀ ਨਹੀਂ ਲੱਗੀ ਉਰੋਂ। ਅਤੇ ਬਾਕੀ ਸੈੱਟ ਆ ਕੰਮ। ਜਿੱਥੇ ਮੂਹਰੇ ਧਰਦੇ ਆ ਫਿਰ ਉੱਚੀ ਜਿਹੀ ਬੁਰੀ ਲੱਗੂਗੀ, ਉਹ ਆਪਣੀ ਟੈਂਕੀ ਤੋਂ ਉੱਚੀ ਨਿਕਲ ਜਾਣੀ ਆ। ਇਹ ਆਪਾਂ ਟੈਂਕੀ ਦੇ ਬਰਾਬਰ ਰੱਖਣੀ ਆ, ਤਾਂ ਕਰਕੇ ਆਪਾਂ ਇੱਦਾਂ ਛੱਡਤੀ ਇਹ। ਬਾਕੀ ਤਕਰੀਬਨ ਸੈੱਟ ਆ ਕੰਮ। ਆਹ ਇੱਥੋਂ ਆਪਣਾ ਐਨ ਨਾਲ ਮਿਲ ਗਿਆ ਟੱਕਰ, ਹੈ ਨਹੀਂ ਉੱਚੀ ਨੀਵੀਂ ਇਹ। ਬਾਕੀ ਆਪਣਾ ਜਾਂ ਉਰੇ ਲੈਦਰ ਚੜ੍ਹਨਾ ਜਾਂ ਆਪਾਂ ਇੱਥੇ ਮਾੜਾ ਮੋਟਾ ਕਰ ਦਾਂਗੇ, ਇੱਥੇ ਦੇਖਦੇ ਹਾਂ ਕੀ ਬਣਦਾ, ਨਹੀਂ ਮਾੜੀ ਮਾੜੀ ਹੋਰ ਇਹਦੀ ਰਗੜਾਈ ਕਰ ਦਾਂਗੇ। ਆਹ ਇੱਧਰੋਂ ਸਾਈਡ ਤੋਂ ਇਹ ਸਫਾਈ ਦੇਣ ਵਾਲੀ ਆ, ਇਹ ਵੀ ਕਰਦੇ ਹਾਂ ਆਪਾਂ ਪ੍ਰੋਪਰ, ਫਿਰ ਤੁਹਾਨੂੰ ਦਿਖਾਵਾਂਗੇ ਆਪਾਂ ਸੈੱਟ ਕਰਕੇ, ਉਦੋਂ ਬਾਅਦ ਫਿਰ ਕਵਰ ਮੌਕੇ ਦਿਖਾਵਾਂਗੇ ਤੁਹਾਨੂੰ। ਹਾਂਜੀ, ਆਹ ਫੋਮ ਆਪਾਂ ਕਰਤੀ ਸਹੀ ਐਨ ਪੂਰੀ। ਜਿਹੜੇ ਮਾੜੇ ਮੋਟੇ ਟੋਏ ਜਿਹੇ ਨੇ ਪੱਧਰ ਕਰਾਂਗੇ, ਇਹ ਗਰਮ ਕਰਤੀ ਆਪਾਂ। ਹਾਂਜੀ, ਆਹ ਰਿਕਵਰ ਆਪਾਂ ਇੱਦਾਂ ਕਰੀ ਆ, ਜਿਹੜੇ ਮਾੜੇ ਮੋਟੇ ਟੋਏ ਸੀਗੇ ਅਤੇ ਇੱਦਾਂ ਆਪਾਂ ਕਰਦ ਗਰਮ ਕਰਕੇ ਫੇਰਤੀ ਇੱਥੇ।
ਇਹਦੇ ਨਾਲ ਇੱਕ ਤਾਂ ਮਾੜੀ ਜਿਹੀ ਫੋਮ ਪਤਲੀ ਹੋ ਗਈ ਵੀ, ਜਾਂ ਜਿਹੜਾ ਟੋਏ ਸੀਗਾ ਟੋਏ ਸਾਫ਼ ਹੋ ਗਏ। ਹਾਂਜੀ, ਹੁਣ ਆਪਾਂ ਲੱਗੇ ਹਾਂ ਕਵਰ ਚਾੜਨ। ਆ ਅੱਧੀ ਕੁ ਫਿਟਮੈਂਟ ਜੀ ਕਰ ਲਈ ਆਪਾਂ ਇਹਦੀ। ਤੇ ਆਹ ਦੇਖੋ, ਦੋਨੇ ਪਾਸੇ ਆਪਾਂ ਰੱਖ ਕੇ ਸਹੀ ਕਰ ਲਿਆ। ਹੁਣ ਇੱਥੋਂ ਸਟੈਪਲਾਈਜ਼ਰ ਲਾਉਂਦੇ ਹਾਂ ਫਰੰਟ ਤੇ ਪਹਿਲਾਂ ਸੈਂਟਰ 'ਚ, ਉਸ ਤੋਂ ਬਾਅਦ ਆਪਾਂ ਫਿਰ ਬੈਕ ਤੇ ਲਾਵਾਂਗੇ, ਫਿਰ ਆਪਾਂ ਸਾਈਡਾਂ ਤੇ ਖਿੱਚ ਖਿੱਚ ਕੇ ਸਟੈਪਲਾਈਜ਼ਰ ਲਾਣੇ ਸਾਰੇ। ਹਾਂਜੀ, ਇੱਦਾਂ ਆਪਾਂ ਇੱਕ ਸਾਈਡ ਤੋਂ ਬੰਨ੍ਹ ਲਈ ਇੱਧਰੋਂ, ਤੇ ਹੁਣ ਆਪਾਂ ਇੱਧਰੋਂ ਸਾਈਡਾਂ ਤੋਂ ਆਪਾਂ ਲਾਈ ਜਾਣੇ ਨੇ ਸਟੈਪਲਾਈਜ਼ਰ, ਨਾਲੇ ਆਪਾਂ ਬੰਨੀ ਜਾਣਾ ਇਹਨੂੰ। ਹੁਣ ਆਪਾਂ ਇੱਕ ਸਟੈਪਲਾਈਜ਼ਰ ਇੱਥੇ ਸੈਂਟਰ 'ਚ ਲਾ ਲੈਣਾ। ਵੈਸੇ ਕਵਰ ਪਾਉਣਾ ਇੰਨਾ ਔਖਾ ਕੰਮ ਤਾਂ ਹੈ ਨਹੀਂ। ਨੋਰਮਲੀ ਬਸ ਆਪਾਂ ਪਹਿਲਾਂ ਸਾਈਡਾਂ ਤੋਂ ਸਟੈਪਲਾਈਜ਼ਰ ਲਾ ਕੇ ਬੰਨ੍ਹ ਲਓ ਇਹਨੂੰ ਸੀਟ ਨੂੰ, ਫਿਰ ਉਸ ਤੋਂ ਬਾਅਦ ਆਪਦਾ ਹੌਲੀ ਹੌਲੀ ਖਿੱਚੀ ਚਲੋ ਸੀਟ, ਕਵਰ ਇੱਦਾਂ ਸਾਈਡ 'ਤੇ ਨੂੰ ਸਟੈਪਲਾਈਜ਼ਰ ਲਾਈ ਚੱਲੋ। ਜੇ ਤੁਸੀਂ ਆਹਮੋ ਸਾਹਮਣੇ ਸਟੈਪਲਾਈਜ਼ਰ ਲਾ ਕੇ ਬੰਨ੍ਹ ਸਕਦੇ ਹੋ ਤਾਂ ਵਧੀਆ ਗੱਲ ਆ, ਵੀ ਆਪਦਾ ਥੋੜ੍ਹਾ ਥੋੜ੍ਹਾ ਬੈਂਡ ਕਰੀ ਚੱਲੋ, ਸਟੈਪਲਾਈਜ਼ਰ ਲਾਈ ਚੱਲੋ। ਇਹ ਤੁਹਾਡੀ ਮਰਜ਼ੀ ਹੈ ਵੀ ਪਹਿਲਾਂ ਇੱਕ ਸਾਈਡ ਦੱਬਣੀ ਹੈ ਕਿ ਦੋਨੇ ਸਾਈਡਾਂ ਇਕੱਠੀਆਂ ਦੱਬਣੀਆਂ ਨੇ। ਮੈਂ ਪਹਿਲਾਂ ਇੱਕ ਸਾਈਡ ਦੱਬ ਲਈ ਸੀਗੀ, ਤੇ ਇਸ ਤੋਂ ਬਾਅਦ ਆਪਾਂ ਫਿਰ ਦੂਜੀ ਸਾਈਡ ਦੱਬਾਂਗੇ। ਯਾਨੀ ਜਿੰਨੀ ਸਫਾਈ ਦੇ ਵਿੱਚ ਰੱਖੋਗੇ ਉਨਾ ਬੈਸਟ ਰਹੂਗਾ। ਵੀ ਇਹ ਚੀਜ਼ ਨੂੰ ਮਾੜਾ ਅਹਿਮੀਅਤ ਜ਼ਿਆਦਾ ਦਿਓ। ਜੇ ਤੁਸੀਂ ਫੋਮ ਪਾ ਰਹੇ ਹੋ ਤਾਂ ਫੋਮ ਦੀ ਪੂਰੀ ਸਫਾਈ ਰੱਖਣੀ ਹੈ।
ਪਹਿਲਾਂ ਟੈਂਪਰੇਰੀ ਸਟੈਪਲਾਈਜ਼ਰ ਲਾ ਕੇ ਦੋਨੇ ਸਾਈਡਾਂ ਤੇ, ਫਿਰ ਆਪਦਾ ਤੁਸੀਂ ਤਸੱਲੀ ਦੇ ਨਾਲ ਬੈਂਡ ਕਰੀ ਚੱਲੋ, ਸਟੈਪਲਾਈਜ਼ਰ ਲਾਈ ਚੱਲੋ। ਕਿਉਂਕਿ ਹਰ ਕੰਮ ਥੋੜ੍ਹਾ ਸਮਾਂ ਮੰਗਦਾ। ਜਿੰਨਾ ਚੀਜ਼ ਨੂੰ ਆਪਾਂ ਸਮਾਂ ਵੱਧ ਦੇਵਾਂਗੇ ਤਾਂ ਉਨਾ ਉਹ ਵਧੀਆ ਰਿਜ਼ਲਟ ਆਊਗਾ ਉਹ ਚੀਜ਼ ਦਾ। ਜੇ ਆਪਾਂ ਸਮਾਂ ਉਹ ਚੀਜ਼ 'ਤੇ ਘੱਟ ਲਾਵਾਂਗੇ ਤਾਂ ਰਿਜ਼ਲਟ ਘੱਟ ਆਊਗਾ ਉਹਦਾ। ਮੇਰੇ ਤਕਰੀਬਨ ਇਹਦੇ ਦੋ ਦਿਨ ਲੱਗ ਗਏ ਆਪਣੇ ਤਿਆਰ ਕਰਨ ਨੂੰ। ਦੋ ਦਿਨ ਦਾ ਕਾਰਨ ਇਹੀ ਸੀਗਾ ਵੀ ਮਾੜੀ ਸਫਾਈ ਵੱਧ ਆਉਣ ਕਰਕੇ, ਜਿੰਨੀ ਆਪਾਂ ਥੋੜ੍ਹਾ ਸਮਾਂ ਵਧੀਆ ਲਾਵਾਂਗੇ ਤਾਂ ਉਨੀ ਸਫਾਈ ਵਧੀਆ ਆਊਗੀ। ਕਾਹਲੀ ਆਪਾਂ ਕਰੀ ਨਹੀਂ ਹੈਗੀ, ਕਿਉਂਕਿ ਜੇ ਕਾਹਲੀ ਕਰਦੇ ਫਿਰ ਆਪਣਾ ਰਿਜ਼ਲਟ ਨਹੀਂ ਆਉਣਾ ਸੀ ਉਨਾ। ਆਹ ਦੇਖੋ ਜੀ, ਇਹ ਕੋਈ ਬੰਦਾ ਹੁਣ ਜੱਜਮੈਂਟ ਕਰਕੇ ਦਿਖਾਓ ਇੱਥੋਂ ਵੀ ਇਹ ਸੀਟ ਆਪਾਂ ਦੁਬਾਰਾ ਤਿਆਰ ਕਰੀ ਹੈ। ਠੀਕ ਹੈ ਜੀ। ਇਹਦਾ ਨਾ ਜਿਵੇਂ ਆਹ ਫਰੰਟ ਸੀਗੀ, ਆਹ ਚੀਜ਼ ਸਪਲੈਂਡਰ ਦੀ ਛੋਟੀ ਹੁੰਦੀ ਹੈ, ਠੀਕ ਹੈ ਜੀ। ਇੱਥੋਂ ਇਹ ਆਪਾਂ ਮੋਟੀ ਕਰੀ ਆ ਫੋਮ ਪਾ ਕੇ। ਹੁਣ ਜਿਵੇਂ ਆਹ ਮੰਨ ਕੇ ਚਲੋ ਆਹ ਵਲ ਪੈਂਦੇ ਨੇ, ਇਹ ਵਲ ਵੀ ਆਪਾਂ ਕੱਢਾਂਗੇ, ਇੱਥੇ ਸਟੈਪਲਾਈਜ਼ਰ ਲੱਗਣ ਵਾਲੇ ਨੇ ਥੱਲੇ। ਆਹ ਦੇਖੋ, ਤੇ ਆਹ ਉਰੇ ਚੁੰਝ ਤੇ ਵਲ ਪੈਂਦੇ ਨੇ, ਇਹ ਸਾਰੇ ਐਂ ਸੈੱਟ ਕਰਾਂਗੇ ਵਲ ਹੁਣ ਆਪਾਂ, ਕਿਉਂਕਿ ਆਪਾਂ ਇੱਕ ਸੀਟ ਖੜਾਈ ਆ ਪਹਿਲਾਂ। ਆਹ ਦੇਖੋ, ਬੈਕ ਤੋਂ ਇੱਥੋਂ ਬਾਹਰ ਨਿਕਲੀ ਸੀਗੀ ਸੀਟ ਆਪਣੀ, ਹੁਣ ਇੱਦਾਂ ਮਾੜੀ ਖਿੱਚ ਕੇ ਆਪਾਂ ਉਹ ਚੀਜ਼ ਤੇ ਲਾਤੀ ਪ੍ਰੋਪਰ ਇੱਦਾਂ। ਹੁਣ ਤੁਹਾਨੂੰ ਆਪਾਂ ਸਟੈਪਲਾਈਜ਼ਰ ਲਾ ਕੇ ਦਿਖਾਉਂਦੇ ਹਾਂ ਸਾਰੀ।